ਅੱਜ ਕੱਲ ਆਪਾਂ ਮੰਨ ਕੇ ਚੱਲੀਏ ਬੱਚਿਆਂ ਕੋਲ ਵੀ ਕਮਿਊਨੀਕੇਸ਼ਨ ਹੋ ਗਿਆ, ਇਨਫੋਰਮੇਸ਼ਨ ਬਹੁਤ ਸਾਰੀ ਆ ਗਈ, ਉਹ ਵੀ ਟੁੱਟ ਰਹੇ ਆ, ਪਰਿਵਾਰ ਨਾਲ ਵੀ ਟੁੱਟ ਰਹੇ ਆ, ਸਮਾਜ ਨਾਲ ਵੀ ਟੁੱਟ ਰਹੇ ਆ, ਪਰ ਉਹ ਠੀਕ ਰਹਿਣ, ਕਿਉਂਕਿ ਅਸੀਂ ਕਿਸੇ ਚੀਜ਼ ਨੂੰ ਖਤਮ ਤਾਂ ਕਰ ਨਹੀਂ ਸਕਦੇ ਜਿਸ ਤਰ੍ਹਾਂ ਦਾ ਇਨਫੋਰਮੇਸ਼ਨ ਦਾ ਹੜ੍ਹ ਆਇਆ ਹੋਇਆ, ਪਰ ਅਸੀਂ ਉਹਨੂੰ ਬੈਲੈਂਸ ਕਿਵੇਂ ਕਰ ਸਕਦੇ ਹਾਂ? ਬੱਚਿਆਂ ਤੋਂ ਸ਼ੁਰੂ ਕਰੀਏ। ਤੁਹਾਡਾ ਬੱਚਾ ਜੇ ਪੰਜ ਸਾਲ ਦਾ, ਚਾਰ ਸਾਲ ਦਾ, ਇਸ ਏਜ ਤੋਂ ਬੱਚਿਆਂ ਨੂੰ ਨੋਟ ਕਿੱਥੋਂ ਕਰਨਾ ਸ਼ੁਰੂ ਕਰੀਏ?
ਤੁਸੀਂ ਇਹ ਦੇਖੋ ਕਿ ਬੱਚੇ ਦਾ ਸਕਰੀਨ ਟਾਈਮ ਕਿੰਨਾ ਹੈ। ਕੀ ਬੱਚਾ ਸਾਰਾ ਦਿਨ ਆਈਪੋਡ ਜਾਂ ਫਿਰ ਆਈਪੈਡ ਜਾਂ ਫਿਰ ਆਪਣੇ ਫੋਨ ਦੇ ਨਾਲ ਲੱਗਿਆ ਰਹਿੰਦਾ, ਪੇਰੈਂਟਸ ਦੇ ਫੋਨ ਦੇ ਨਾਲ? ਕੀ ਉਹ ਰੋਟੀ ਖਾਂਦੇ ਹੋਏ ਵੀ ਫੋਨ ਦੇਖਦਾ ਪਿਆ, ਬਿਨਾਂ ਦੇਖੇ ਉਹ ਰੋਟੀ ਨਹੀਂ ਖਾ ਰਿਹਾ? ਕੀ ਉਹ ਬਹੁਤ ਜ਼ਿਆਦਾ
ਕਈ ਬੱਚੇ ਤਾਂ ਬੜੇ ਪ੍ਰਾਊਡ, ਕਈ ਮਾਪੇ ਬੜੇ ਪ੍ਰਾਊਡਲੀ ਕਹਿੰਦੇ ਆ, ਦੇਖੋ ਇਹ ਤੋਂ ਬਿਨਾ ਫੋਨ ਕੇ ਖਾਣਾ ਨਹੀਂ ਖਾਤਾ।
ਪਰ ਉਹ ਗਲਤ ਹੈ। ਬੱਚੇ ਦਾ ਸਿਰਫ ਸਕਰੀਨ ਟਾਈਮ ਵੀਹ, ਸਿਰਫ ਵੀਹ ਮਿੰਟਸ ਹੋਣਾ ਚਾਹੀਦਾ ਪੂਰੇ ਦਿਨ ਦੇ ਵਿੱਚ।
ਪੂਰੇ ਦਿਨ 'ਚ। ਪੋਸੀਬਲ ਵੀ ਨਹੀਂ ਫਿਰ ਉਹ।
ਨਹੀਂ ਤੇ ਫਿਰ ਤੁਸੀਂ ਬੱਚਿਆਂ ਨੂੰ ਵਿਗਾੜਦੇ ਪਏ ਹੋ।
ਹੂੰ
ਇੰਨਾ ਸਕਰੀਨ ਟਾਈਮ ਨਹੀਂ ਬੱਚੇ ਨੂੰ ਦੇਣਾ।
ਔਰ ਕਈ ਵਾਰ ਮਾਪੇ ਇਹ ਕਹਿੰਦੇ ਵੀ ਚਲੋ ਇਹ ਥੋੜਾ ਅੱਧਾ ਘੰਟਾ ਰੁੱਝਿਆ ਰਹੇਗਾ, ਇਹਨੂੰ ਫੋਨ ਫੜਾ ਦਿਓ।
ਕਿਉਂਕਿ ਮਾਪਿਓ ਨੇ ਆਪ ਫੋਨ 'ਚ ਲੱਗਣਾ ਹੁੰਦਾ, ਮਾਪਿਓ ਨੇ ਆਪ ਫੋਨ ਤੇ ਗੱਲਾਂ ਕਰਨੀਆਂ ਹੁੰਦੀਆਂ, ਮਾਪਿਓ ਨੇ ਕੁਝ ਹੋਰ ਕੰਮ ਕਰਨੇ ਹੁੰਦੇ ਆ।
ਹੂੰ
ਨਹੀਂ ਨਹੀਂ, ਬੱਚੇ ਨੂੰ ਤੁਸੀਂ ਕੋਈ ਐਕਟੀਵਿਟੀ ਕਰਵਾਓ, ਸਪੋਰਟਸ ਕਰਵਾ ਸਕਦੇ ਹੋ। ਬੱਚੇ ਨੂੰ ਕੁਝ ਗੇਮਸ ਦੇ ਦਿਓ ਕਿ ਬੇਟੇ ਇਹ ਗੇਮਸ ਪਲੇ ਕਰਕੇ ਦਿਖਾਓ, ਪਜ਼ਲ ਗੇਮਸ ਦੇ ਦਿਓ ਜਿੱਥੇ ਉਹਦਾ ਬ੍ਰੇਨ ਡਿਵੈਲਪ ਹੋਵੇ। ਇਹ ਕੀ ਹੋਇਆ ਕਿ ਬੱਚੇ ਨੂੰ ਬਸ ਆਈਪੈਡ ਦੇਤਾ, ਬੱਚਾ ਲੱਗਿਆ ਹੋਇਆ, ਤੁਸੀਂ ਆਪਣੇ ਕੰਮਾਂ 'ਚ ਲੱਗੇ ਹੋਏ ਹੋ। ਜਾਂ ਤਾਂ ਬੱਚਾ ਬਹੁਤ ਜ਼ਿਆਦਾ ਖਾਣਾ ਸ਼ੁਰੂ ਕਰ ਦੇਗਾ, ਬੱਚਾ ਇਰੀਟੇਟ ਹੋਣਾ ਸ਼ੁਰੂ ਕਰ ਦੇਗਾ, ਬੱਚਾ ਐਗਰੈਸਿਵ ਹੋ ਜਾਏਗਾ, ਹਰ ਗੱਲ 'ਚ ਜ਼ਿੱਦ ਕਰੇਗਾ। ਤੁਹਾਨੂੰ ਉੱਥੋਂ ਹੀ ਸਾਈਨ ਬੱਚੇ ਦੇ ਮਿਲਣੇ ਸ਼ੁਰੂ ਹੋ ਜਾਣਗੇ। ਅਗਰ ਬੱਚੇ ਨੂੰ ਤੁਸੀਂ ਕੋਈ ਇੱਕ ਚੀਜ਼ ਨਹੀਂ ਦਿੰਦੇ ਹੋ, ਉਹ ਬਹੁਤ ਐਗਰੈਸਿਵ ਹੋ ਜਾਏਗਾ, ਉਹ ਜ਼ਿੱਦ ਕਰੇਗਾ, ਉਹ ਆਪਣੀ ਹਰ ਗੱਲ 'ਚ ਆਪਣੀ ਅੜੀ ਪੁਗਾਏਗਾ, ਬਹੁਤ ਜ਼ਿਆਦਾ ਖਾਣਾ ਸ਼ੁਰੂ ਕਰ ਦੇਗਾ, ਮਿੱਠਾ ਬੜਾ ਖਾਏਗਾ, ਉਹ ਆਪਣੇ ਮੀਲਸ ਪ੍ਰੋਪਰ ਨਹੀਂ ਖਾਏਗਾ, ਉਹ ਰੋਟੀ ਵਗੈਰਾ ਨਹੀਂ ਖਾਏਗਾ, ਉਹ ਬਾਕੀ ਦੀਆਂ ਚੀਜ਼ਾਂ
ਹੂੰ ਮਤਲਬ ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ ਜਦੋਂ ਬੱਚਾ ਇਸ ਤਰ੍ਹਾਂ ਦੀ ਚੀਜ਼ਾਂ ਕਰੇ।
ਜਦੋਂ ਵੀ ਤੁਹਾਡਾ ਬੱਚਾ ਮਿੱਠਾ ਬਹੁਤ ਜ਼ਿਆਦਾ ਖਾਏ, ਪ੍ਰੋਪਰ ਫੂਡ ਨਾ ਖਾਏ, ਸਕਰੀਨ ਟਾਈਮ ਉਹਦਾ ਬਹੁਤ ਜ਼ਿਆਦਾ ਹੋਵੇ, ਅਗਰੈਸਿਵ ਹੋਵੇ, ਛੋਟੀ ਛੋਟੀ ਗੱਲ ਤੇ ਜ਼ਿੱਦ ਕਰੇ, ਮਾਪਿਓ ਦਾ ਕਹਿਣਾ ਨਾ ਮੰਨਦਾ ਹੋਵੇ, ਅੱਗਿਓਂ ਮਾਰਨ ਨੂੰ ਪੈਂਦਾ ਹੋਵੇ, ਦਾਦਾ ਦਾਦੀ ਨੂੰ ਜਾਂ ਉਹ ਜਿਹੜੇ ਤੁਹਾਡੀਆਂ ਮੇਡਸ ਹੈ ਉਹਨਾਂ ਦੀ ਰਿਸਪੈਕਟ ਨਾ ਕਰਦਾ ਹੋਵੇ, ਇਹ ਅਰਲੀ ਸਾਈਨਸ ਹੁੰਦੇ ਆ ਕਿ ਬੱਚਾ ਤੁਹਾਡਾ ਗਲਤ ਰਸਤੇ ਤੇ ਜਾਣਾ ਸ਼ੁਰੂ ਕਰ ਰਿਹਾ ਹੈ। ਉਹਨੂੰ ਥੋੜਾ ਜਿਹਾ ਵਾਚ ਕਰੋ, ਉਹਦੇ ਨਾਲ ਵਕਤ ਸਪੈਂਡ ਕਰੋ ਕਿ ਕੀ ਉਹਦੇ ਨਾਲ ਗਲਤ ਹੋ ਰਿਹਾ।
ਹੂੰ
ਇਹੀ ਚੀਜ਼ਾਂ ਜਾ ਕੇ ਉਹ ਸਕੂਲ ਵਿੱਚ ਕਰੇਗਾ ਐਂਡ ਹੌਲੀ ਹੌਲੀ ਉਹਦੀਆਂ ਕੰਪਲੇਂਟਸ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਟੀਚਰ ਬੁਲਾਉਣਗੇ ਵੀ ਤੁਹਾਡਾ ਬੱਚਾ ਬਾਕੀ ਬੱਚਿਆਂ ਨਾਲੋਂ ਅਲੱਗ ਬਿਹੇਵ ਕਰ ਰਿਹਾ।
ਕੋਈ ਕਈ ਬੱਚੇ ਨਾ ਇੰਟਰੋਵਰਟ ਵੀ ਹੋ ਜਾਂਦੇ, ਘੱਟ ਬੋਲਦੇ ਆ ਜਾਂ ਕਈ ਵਾਰੀ ਧਰਬਕ ਜਾਣਗੇ ਵੀ ਯਾਰ ਆ ਕਿਵੇਂ ਹੋ ਗਿਆ, ਉਹ ਉਹ ਵੀ ਇੱਕ ਸਾਈਨ ਹੈ।
ਉਹ ਜਦੋਂ ਅਗਰ ਬੱਚੇ ਦੇ ਸਾਹਮਣੇ ਪੇਰੈਂਟਸ ਕਲੇਸ਼ ਕਰਦੇ ਆ, ਮਾਂ ਪਿਓ ਆਪਸ 'ਚ ਲੜਾਈ ਝਗੜਾ ਕਰਦੇ ਆ, ਗਾਲਾਂ ਕੱਢਦੇ ਆ, ਜਾਂ ਫਿਰ ਡੋਮੈਸਟਿਕ ਵਾਇਲੈਂਸ ਹੁੰਦਾ, ਫਾਦਰ ਮਦਰ ਦੇ ਉੱਤੇ ਹੱਥ ਚੱਕਦਾ, ਮਾਰ ਪਟਾਈ ਹੁੰਦੀ ਹੈ ਘਰ ਦੇ ਵਿੱਚ, ਉਹ ਵੀ ਬੱਚਾ ਦੇਖਦਾ। ਉਹਦੇ ਨਾਲ ਬੱਚੇ ਦੇ ਅੰਦਰ ਇੱਕ ਡਰ ਪੈਦਾ ਹੋ ਜਾਂਦਾ ਹੈ, ਇੱਕ ਟਰਾਮਾ ਪੈਦਾ ਹੋ ਜਾਂਦਾ। ਜਾਂ ਫਿਰ ਮੇਰੇ ਕੋਲ ਬਹੁਤ ਸਾਰੇ ਕੇਸ ਆਉਂਦੇ ਜਦੋਂ ਬੱਚੇ ਦੇ ਨਾਲ, ਫੀਮੇਲਸ ਦੇ ਨਾਲ ਯੰਗ ਏਜ ਦੇ ਵਿੱਚ ਕੁਝ ਗਲਤ ਹੋ ਜਾਂਦਾ ਹੈ, ਤੇ ਉਹ ਚੀਜ਼ ਬੱਚੇ ਦੇ ਜ਼ਿਹਨ 'ਚ ਤਮਾਮ ਉਮਰ ਰਹਿੰਦੀ ਹੈ, ਉਹ ਨਿਕਲਦੀ ਨਹੀਂ ਉਹ ਟਰਾਮਾ। ਆਲਵੇਜ਼ ਬੱਚਿਆਂ ਦਾ ਸਾਥ ਦਿਓ, ਉਹ ਕੀ ਕਰ ਰਹੇ, ਕਿਹਦੇ ਨਾਲ ਜਾ ਰਹੇ, ਕਿਹਨੂੰ ਮਿਲਦੇ ਪਏ ਹੈ, ਉਹਦੀ ਮੇਡ ਕਿੱਦਾਂ ਉਹਦੇ ਨਾਲ ਬਿਹੇਵ ਕਰ ਰਹੀ ਹੈ।
ਪੇਰੈਂਟਸ ਵਿੱਚੋਂ ਇੱਕ ਬੰਦਾ ਬੱਚਿਆਂ ਦੇ ਨਾਲ ਜ਼ਰੂਰ ਹੋਣਾ ਚਾਹੀਦਾ ਕਦੇ ਵੀ।
ਅੱਜਕੱਲ ਤਾਂ ਵਰਕਿੰਗ ਨੇ ਦੋਨੋਂ ਲਗਭਗ।
ਨਹੀਂ, ਬਟ ਫਿਰ ਦਾਦਾ ਦਾਦੀ ਨਾਲ ਰੱਖੋ। ਅਸੀਂ ਕੀ ਕਰਦੇ ਆ? ਅਸੀਂ ਬੱਚਿਆਂ ਨੂੰ ਮੇਡ ਦੇ ਸਹਾਰੇ ਛੱਡ ਦਿੰਦੇ ਆ, ਬਟ ਕੋਈ ਸਿਆਣਾ ਬੰਦਾ ਐਦਾਂ ਨਹੀਂ ਕਰਦਾ।
ਲੁਧਿਆਣੇ 'ਚ ਇੱਕ ਸਟੱਡੀ ਵੀ ਆਈ ਹੈ ਪਿਛਲੇ ਦਿਨਾਂ, ਜੇ ਤੁਸੀਂ ਪੜ੍ਹੀ ਹੋਣੀ। ਉਹਦੇ ਵਿੱਚ ਇਹ ਆ ਗਿਆ ਕਿ ਮਤਲਬ ਕਿ ਸਟੱਡੀ ਤਾਂ ਨਹੀਂ, ਕੀ ਕਵਾਂਗੇ, ਜਿਹੜੇ mental health ਦੇ ਚੀਜ਼ ਨਾਲ ਡੀਲ ਕਰਦੇ ਆ ਡਾਕਟਰਸ, ਉਹਨਾਂ ਤੋਂ ਇੰਟਰਵਿਊ ਕੀਤਾ ਇੱਕ ਅਖਬਾਰ ਨੇ। ਉਹ ਕਹਿੰਦਾ ਕਿ ਬੱਚਿਆਂ ਨੇ, ਠੀਕ ਠਾਕ ਘਰਾਂ ਦੇ ਬੱਚੇ ਜਿਹੜੇ ਨੇ, ਉਹ ਆਪਣੇ ਮਾਂ-ਬਾਪ ਨੂੰ ਘੱਟ ਆਪਣੀ ਮੇਡਸ ਨੂੰ ਆਪਣੀ ਮਾਂ ਮੰਨਣ ਲੱਗ ਗਏ, ਉਹਨਾਂ ਵਾਂਗ ਬੋਲਣ ਲੱਗ ਗਏ। ਮੇਡ ਨੂੰ ਕਦੇ ਮੰਨ ਲਓ ਕਿ ਰਿਪਲੇਸ ਵੀ ਕਰਨਾ ਪੈ ਗਿਆ ਤੇ ਉਹ ਉਹ ਰੋਣ ਲੱਗ ਜਾਂਦੇ ਕਿ ਨਹੀਂ ਨਹੀਂ ਇਹਨੂੰ। ਕਈਆਂ ਦੇ ਜੋ ਫੋਰਨ ਟ੍ਰਿਪਸ ਨੇ, ਇਸ ਕਰਕੇ ਕੈਂਸਲ ਹੋ ਗਈ, ਮੇਡ ਨਾਲ ਨਹੀਂ ਜਾ ਪਾ ਰਹੀ। ਮਤਲਬ ਕਿ ਤੁਸੀਂ ਆਪਣਾ ਸਮਾਂ ਨਹੀਂ ਦੇ ਪਾ ਰਹੇ, ਇਹ ਸਭ ਤੋਂ ਵੱਡਾ ਆਪਣੇ ਵੱਲੋਂ ਗਲਤੀ ਹੈ ਪੇਰੈਂਟਸ ਵੱਲੋਂ।
ਬਿਲਕੁਲ, ਤੁਸੀਂ ਦੇਖੋ, ਜਿਹੜਾ ਨਿੱਘਾਪਨ ਦਾਦਾ ਦਾਦੀ ਨੇ ਦੇਣਾ ਹੈ ਨਾ, ਉਹ ਮੇਡ ਕਿੱਥੋਂ ਦੇ ਦੇਗੀ?
ਹੂੰ
ਦਾਦਾ ਦਾਦੀ ਉਹਨੂੰ ਫਿਰ ਵੀ ਵਾਹਿਗੁਰੂ ਵਾਹਿਗੁਰੂ ਕਹਿਣਾ ਸਿਖਾਣਗੇ, ਪੁੱਤ ਵਾਹਿਗੁਰੂ ਵਾਹਿਗੁਰੂ ਕਰੋ, ਏਕ ਓੰਕਾਰ ਸਤਨਾਮ ਕਰੋ। ਮੇਡ ਨੇ ਗੱਲਾਂ ਥੋੜੀ ਸਿਖਾਣੀਆਂ, ਮੇਡ ਨੇ ਤੇ ਹੋਰ ਹੀ ਪਾਸੇ ਲੈ ਜਾਣਾ। ਫਿਰ ਉਹ ਜਿਹੜਾ ਬੱਚਾ ਦਾਦਾ ਦਾਦੀ ਦੇ ਕਲੋਜ਼ ਹੋਣਾ ਚਾਹੀਦਾ ਸੀਗਾ ਜਾਂ ਮਾਂ ਦੇ ਕਲੋਜ਼ ਹੋਣਾ ਚਾਹੀਦਾ ਸੀਗਾ, ਉਹ ਮੇਡ ਦੇ ਕਲੋਜ਼ ਚਲਾ ਜਾਂਦਾ ਹੈ।
ਹੂੰ
ਉਹ ਮੇਡ ਨੂੰ ਆਪਣੀ ਮਾਂ ਸਮਝਦਾ ਹੈ, ਮੇਡ ਨੂੰ ਆਪਣਾ ਸਭ ਕੁਝ ਸਮਝਦਾ ਹੈ। ਉਹ ਮਾਂ ਦਾ ਨਿੱਘਾਪਨ ਵੀ ਉਹ ਬੱਚੇ ਦੇ ਵਿੱਚ ਨਹੀਂ ਆਉਂਦਾ।
ਹੂੰ
ਉਹ ਬੱਚੇ ਦੇ ਵਿੱਚ ਜਾਂ ਦਾਦਾ ਦਾਦੀ ਦਾ ਨਿੱਘਾਪਨ ਨਹੀਂ ਆਉਂਦਾ।
ਹੂੰ
ਫਿਰ ਉਹ ਬੱਚਾ ਅਗਰੈਸਿਵ ਹੋ ਜਾਂਦਾ ਹੈ ਜਾਂ ਫਿਰ ਉਹ ਅਜੀਬ ਅਜੀਬ ਜਿਹਾ ਬਿਹੇਵੀਅਰ ਕਰਨਾ ਸ਼ੁਰੂ ਕਰ ਦਿੰਦਾ ਹੈ। ਮੈਨੂੰ ਲੱਗਦਾ ਹੈ ਇੱਕ ਏਜ ਤੋਂ ਬਾਅਦ ਮੇਡਸ ਨੂੰ ਵੀ ਨਹੀਂ ਨਾਲ ਰੱਖਣਾ ਚਾਹੀਦਾ।
ਇੱਕ ਸਮੇਂ ਤੋਂ ਬਾਅਦ ਤੁਸੀਂ
ਬਿਲਕੁਲ ਬਿਲਕੁਲ ਠੀਕ ਹੈ, ਜਦੋਂ ਬਹੁਤ ਛੋਟਾ ਹੈ ਹੈਲਪਰ ਜ਼ਰੂਰ ਰੱਖੋ, ਲੇਕਿਨ ਤੁਹਾਡਾ ਬੱਚਾ ਚੌਵੀ ਘੰਟੇ ਮੇਡ ਦੇ ਉੱਪਰ ਡਿਪੈਂਡ ਹੈ, ਉਹਦੇ ਨਾਲ ਹੀ ਸੋ ਰਿਹਾ ਹੈ, ਉਹੀ ਉਹਨੂੰ ਰੋਟੀ ਖਵਾ ਰਹੀ ਹੈ। ਹੁਣ ਮੰਨ ਲਓ ਇੱਕ ਦਾਦੀ ਰੋਟੀ ਖਵਾ ਰਹੀ ਹੈ, ਪੁੱਤ ਖਾਓ ਰੋਟੀ, ਕਿੱਦਾਂ ਪਿਆਰ ਨਾਲ ਖਵਾ ਰਹੀ। ਮੇਡ ਕਿੱਦਾਂ ਖਵਾਏਗੀ? ਉਹ ਆਪ ਕੁਛ ਨਾ ਕੁਛ ਕਰਦੀ ਹੋਏਗੀ।
ਡਿਊਟੀ ਪੂਰੀ ਕਰੇਗੀ।
ਹੂੰ ਖਾਓ। ਹੁਣ ਤੁਸੀਂ ਦੇਖੋ, ਉਹ ਬੱਚੇ ਦੇ ਅੰਦਰ ਕਿਹੜੀ ਐਨਰਜੀ ਦੇ ਨਾਲ ਫੂਡ ਜਾ ਰਿਹਾ, ਉਹਦੀ ਗਰੋਥ ਕਿੱਦਾਂ ਹੋਏਗੀ?